ਬੜਾ ਵਧੀਆ ਲੱਗਿਆ, ਬੱਚਿਆਂ ਨੇ ਮੈਨੂੰ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ, ਸਾਇੰਸ ਦੇ ਵਿੱਚ ਕੀ ਕਰਾਂਗੇ, ਅਸੀਂ ਆਰਟ ਦੇ ਵਿੱਚ ਕੀ ਕਰਾਂਗੇ, ਅਸੀਂ ਫਿਜ਼ਿਕਸ 'ਚ ਕੀ ਕਰਾਂਗੇ, ਕੈਮਿਸਟਰੀ 'ਚ ਕੀ ਕਰਾਂਗੇ। ਕਮਾਲ, ਮਤਲਬ ਹੈਰਾਨੀ ਵਾਲੀ ਗੱਲ। ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ।
Punjab ਸਰਕਾਰ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ। ਸਰਕਾਰੀ ਸਕੂਲਾਂ ਦੇ ਵਿਦਿਆਰਥੀ ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਂ ਦੇ ਕਾਰਨ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵਾਧਾ ਹੋਇਆ ਹੈ ਅਤੇ ਉਹ ਆਪਣੇ ਭਵਿੱਖ ਨੂੰ ਲੈ ਕੇ ਵੀ ਸੁਨਿਸ਼ਚਿਤ ਹੋ ਰਹੇ ਹਨ।
ਬੜੇ ਵੱਡੇ ਵੱਡੇ ਸੁਪਨੇ ਨੇ ਬੱਚਿਆਂ ਦੇ। ਮੈਂ ਉਹਨਾਂ ਮਾਪਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ ਚ ਲਾਉਣ ਦੀ ਹਿੰਮਤ ਹੈ, ਹਿੰਮਤ ਹੀ ਕਹੂੰਗਾ ਮੈਂ ਇਹਨੂੰ, ਹਿੰਮਤ ਦਿਖਾਈ। ਬੱਚੇ ਬਹੁਤ ਖੁਸ਼ ਨੇ, ਕਹਿੰਦੇ ਅਸੀਂ ਜੇ ਮਾਪਿਆਂ ਨੇ ਸਾਡਿਆਂ ਨੇ ਸਾਡੇ ਤੇ ਯਕੀਨ ਕੀਤਾ ਤਾਂ ਅਸੀਂ ਉਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਤੇ ਤਰੱਕੀ ਦੇ ਵਿੱਚ ਬਦਲ ਕੇ ਦਿਖਾਵਾਂਗੇ।
DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਇੱਕਦਮ ਬਾਹਰ ਸੜਕ ਧੱਸ ਚੁੱਕੀ ਹੋਈ ਹੈ ਤਾਂ ਕਈ ਫੁੱਟ ਡੂੰਘਾ ਜਿਹੜਾ ਕਿ ਟੋਇਆ ਹੁੰਦਾ ਹੋਇਆ ਨਜ਼ਰ ਆਉਂਦਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿਉਂਕਿ ਲੁਧਿਆਣੇ ਜੇਕਰ ਗੱਲ ਕਰੀਏ ਤਾਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਬਰਸਾਤ ਦਾ ਸਿਲਸਿਲਾ ਜਾਰੀ ਹੈ। ਹਾਲਾਂਕਿ ਅੱਜ ਜੇਕਰ ਬਰਸਾਤ ਦੀ ਗੱਲ ਕਰੀਏ ਤਾਂ ਅੱਜ ਬਰਸਾਤ ਤਾਂ ਨਹੀਂ ਪੈਂਦੀ ਹੋਈ ਨਜ਼ਰ ਆ ਰਹੀ। ਤਾਂ ਇੱਕ ਵਾਰ ਟੋਏ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਮੇਨ ਸੜਕ ਦੇ ਉੱਤੇ ਜਿਹੜਾ ਕਿ ਪੰਜ ਤੋਂ ਛੇ ਫੁੱਟ ਚੌੜਾ ਅਤੇ ਤਕਰੀਬਨ ਚਾਰ ਪੰਜ ਫੁੱਟ ਜਿਹੜਾ ਕਿ ਡੂੰਘਾ ਟੋਇਆ ਉਹ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਰੋਡ ਹੈ, ਮੇਨ ਰੋਡ ਹੈ ਜੋ ਜਲੰਧਰ ਬਾਈਪਾਸ ਤੋਂ ਸਟੇਸ਼ਨ ਵੱਲ ਨੂੰ ਆਉਂਦੀ ਹੈ, ਅੱਗੇ ਜਗਰਾਉਂ ਪੁਲ ਨੂੰ ਕਨੈਕਟ ਕਰਦੀ ਹੈ। ਆਵਾਜਾਈ ਹੈ ਜਿਹੜੀ ਸੀ ਨਿਰੰਤਰ ਉਸੇ ਤਰ੍ਹਾਂ ਨਾਲ ਚੱਲ ਰਹੀ ਹੈ। ਬੈਰੀਕੇਡਿੰਗ ਲਗਾ ਕੇ ਕੁਝ ਰਸਤਾ ਜਿਹੜਾ ਕਿ ਬੰਦ ਹੈ ਉਹ ਕੀਤਾ ਗਿਆ, ਅੱਧੀ ਸੜਕ ਨੂੰ ਬੰਦ ਕੀਤਾ ਗਿਆ। ਤਾਂ ਅਚਾਨਕ ਸੜਕ ਧੱਸ ਜਾਂਦੀ ਹੈ ਤਾਂ ਮੌਕੇ ਤੇ Senior Deputy Mayor Rakesh Prashar ਜੀ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ। ਮੇਅਰ ਸਾਹਿਬ, ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਸੜਕ ਧੱਸ ਗਈ ਹੈ ਤੇ ਕਿਵੇਂ ਧੱਸੀ ਹੈ?
ਇਹ ਮੇਰੇ ਹਿਸਾਬ ਨਾਲ ਬਾਰਾਂ ਕੁ ਵਜੇ ਦਾ ਟਾਈਮ ਹੋਣਾ ਵਾ। ਮੈਂ ਸੰਸਕਾਰ ਸੀ ਕਿਸੇ ਦਾ, ਉੱਥੇ ਗਿਆ ਹੋਇਆ ਸੀ, ਉੱਥੇ ਮੈਨੂੰ ਟੈਲੀਫੋਨ ਆਇਆ। ਫਿਰ ਮੈਂ ਸ਼ਮਸ਼ਾਨ ਘਾਟ ਤੋਂ ਸਿੱਧਾ ਇੱਥੇ ਹੀ ਆ ਗਿਆ ਮੌਕੇ 'ਤੇ, ਅਤੇ ਰਸਤੇ 'ਚ ਮੈਂ ਸਾਰੇ ਅਫਸਰਾਂ ਨਾਲ ਗੱਲ ਕਰਦਾ ਹੀ ਆਇਆ ਅਤੇ ਮੇਰੇ ਆਉਂਦੇ ਨੂੰ ਤਿੰਨ ਚਾਰ ਅਫਸਰ ਆਏ ਆਇਆ ਵੀ ਗਏ ਪੰਦਰਾਂ ਮਿੰਟ 'ਚ। ਮੇਰੇ ਆਉਣ ਤੋਂ ਪਹਿਲਾਂ ਹੀ ਅਫਸਰ ਖੜ੍ਹੇ ਸੀਗੇ। ਇਹ ਸਹੀ ਮਾਇਨੇ 'ਚ ਹੋਇਆ ਇਸ ਤਰ੍ਹਾਂ ਵਾ, ਇਹ ਹੋਦੀ ਆ ਸੀਵਰੇਜ ਦੀ, ਉਹ ਹੋਦੀ ਦੀ ਇੱਕ ਕੰਧ ਬਹਿ ਗਈ, ਇੱਕ ਪਾਸਾ ਟੁੱਟਣ ਕਰਕੇ ਸਾਰਾ ਪਾਣੀ ਇੱਧਰ ਆ ਗਿਆ। ਇਹ ਥੋੜ੍ਹੀ ਮੇਰੇ ਹਿਸਾਬ ਨਾਲ ਪੋਲੀ ਹੋਣੀ ਹੈ, ਉਹਦੇ ਨਾਲ ਮਿੱਟੀ ਸਾਰੀ ਧੱਸ ਗਈ ਤੇ ਬਚਾਅ ਹੋ ਗਿਆ। ਕਿਸੇ ਦਾ ਕੋਈ ਲਾਂਘਾ ਨਹੀਂ, ਉੱਤੇ ਲੰਘ ਨਹੀਂ ਰਿਹਾ ਸੀ, ਇਸ ਕਰਕੇ ਕੋਈ ਕਿਸੇ ਦੇ ਸੱਟ ਫੇਟ ਜਾਂ ਕਿਸੇ ਦਾ ਕੋਈ ਹਾਦਸੇ ਤੋਂ ਬਚ ਗਏ। ਹਾਂ,
ਅੱਛਾ ਮੇਅਰ ਸਾਹਿਬ, ਹਰ ਸਾਲ ਦੇਖਣ ਨੂੰ ਮਿਲਦਾ ਇਸ ਰੋਡ ਦੇ ਉੱਤੇ ਰੇਲਵੇ ਸਟੇਸ਼ਨ ਜੇਕਰ ਗੱਲ ਕਰੀਏ, ਹਾਲਾਂਕਿ ਲੋਕੇਸ਼ਨ ਡਿਫਰੈਂਟ ਹੁੰਦੀ ਹੈ ਪਰ ਕਿਤੇ ਨਾ ਕਿਤੇ ਸੜਕ ਜ਼ਰੂਰ ਧੱਸਦੀ ਹੈ ਹਰ ਸਾਲ, ਇਸ ਦੇ ਪਿੱਛੇ ਕਾਰਨ ਕੀ ਹੈ?
ਦੇਖੋ ਜੀ, ਮੈਂ ਵੀ ਤੀਹ ਸਾਲ ਦਾ ਐਸੇ ਰੋਡ ਦਾ ਲੰਘਦਾ ਹਮੇਸ਼ਾ ਹੀ। ਇਹ ਹੁੰਦਾ ਅਚਾਨਕ ਹੀ ਹੈ, ਇਹ ਨਹੀਂ ਵੀ ਪਹਿਲਾਂ ਥੋੜ੍ਹਾ ਟੋਆ ਸੀ ਉਹ ਵੱਧ ਕੇ ਵੱਡਾ ਹੋ ਗਿਆ, ਐਂ ਕਦੇ ਵੀ ਨਹੀਂ ਹੋਇਆ। ਨਹੀਂ ਤਾਂ ਛੋਟਾ ਮੋਟਾ ਜਿਵੇਂ ਮੈਂ ਨਿਕਲਦਾ ਜਾ ਰਿਹਾ, ਮੇਰੀ ਆਦਤ ਹੈ ਰੋਡ ਚੈੱਕ ਕਰਦਾ ਹੁੰਦਾ, ਰਾਤ ਨੂੰ ਨਿਕਲਾਂ ਲਾਈਟਾਂ ਚੈੱਕ ਕਰਦਾ ਰਹਿੰਦਾ ਵੀ ਲਾਈਟਾਂ ਤਾਂ ਨਹੀਂ ਬੰਦ। ਮਤਲਬ ਆਪਣੇ ਵਾਰਡ 'ਚ ਅਤੇ ਸ਼ਹਿਰ 'ਚ ਹਮੇਸ਼ਾ ਮੈਂ ਚੈੱਕ ਕਰਦਾ ਹੁੰਦਾ ਵੀ ਕੋਈ ਚੀਜ਼ ਦੀ ਕਮੀ ਤਾਂ ਨਹੀਂ। ਇਸ ਕਰਕੇ ਮੈਨੂੰ ਕਦੇ ਟੋਏ ਟਿੱਬੇ ਐਂ ਦਿਖੇ ਨਹੀਂ। ਹਾਂ, ਮੈਨੂੰ ਇੰਨਾ ਜ਼ਰੂਰ ਪਤਾ ਕਿ ਤੀਹ ਸਾਲ ਦਾ ਮੈਂ ਜੰਮਪਲ ਇੱਥੇ ਦਾ ਹੀ, ਸਟੇਸ਼ਨ ਕਰਕੇ ਇੱਥੇ ਚੂਹੇ ਬਹੁਤ ਆ।
ਅੱਛਾ ਜੀ,
ਚੂਹਿਆਂ ਕਰਕੇ ਮੇਰੀ ਸੋਚ ਆ, ਗਲਤ ਵੀ ਹੋ ਸਕਦੀ ਹੈ, ਚੂਹਿਆਂ ਕਰਕੇ ਸਾਰਾ ਥੋੜ੍ਹਾ ਜਿਹਾ ਪੋਲਾ ਪੋਲਾ ਹੋ ਜਾਂਦੀ ਹੈ, ਕਿਉਂਕਿ ਚੂਹੇ ਮਿੱਟੀ ਖਿੱਚਦੇ ਰਹਿੰਦੇ ਆ, ਤੁਹਾਨੂੰ ਪਤਾ ਹੀ ਹੈ, ਇਹਨਾਂ ਦੀ ਆਦਤ ਹੁੰਦੀ ਹੈ, ਜਗ੍ਹਾ ਖਾਲੀ ਕਰ ਦਿੰਦੇ ਆ। ਹੋ ਸਕਦਾ ਇਸ ਸਟੇਸ਼ਨ ਕਰਕੇ, ਇਸੇ ਕਰਕੇ ਨੇੜੇ ਤੇੜੇ ਇਹੀ ਮੇਰੇ ਹਿਸਾਬ ਨਾਲ ਤਾਂ ਇਹੀ ਕਾਰਨ ਹੋ ਸਕਦਾ। ਅਤੇ
ਕੀ ਲੱਗਦਾ ਕਿ ਵੱਡਾ ਹਾਦਸਾ ਹੀ ਵਾਪਰ ਸਕਦਾ ਜਿਸ ਤਰ੍ਹਾਂ ਦੇ ਨਾਲ ਟੋਇਆ ਇੱਥੇ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ?
ਇਹਦਾ ਬਚਾਅ ਹੋ ਗਿਆ ਜੀ। ਟੋਆ ਦੇਖੋ ਨਾ, ਜੇ ਇੱਥੇ ਉੱਤੇ ਹੀ ਕਾਰ ਨਿਕਲਦੀ ਹੁੰਦੀ ਜਾਂ ਕੋਈ ਸਕੂਟਰ ਨਿਕਲਦਾ ਹੁੰਦਾ, ਉਹਨੇ ਵਿੱਚ ਹੀ ਚਲੇ ਜਾਣਾ ਸੀਗਾ, ਸੱਟ ਫੇਟ ਲੱਗਣੀ ਸੀ, ਨੁਕਸਾਨ ਹੋ ਸਕਦਾ ਸੀ ਕੋਈ। ਇਸ ਕਰਕੇ ਬਚਾਅ ਹੋ ਗਿਆ। ਅਤੇ ਮੈਂ ਤਾਂ ਇਹੀ ਕਹਿੰਦਾ ਵੀ ਹੁਣ ਦੋ ਦਿਨ ਲਗਾਤਾਰ ਧੁੱਪਾਂ ਪੈ ਜਾਣ, ਕਿਹੜੇ ਕਿਹੜੇ ਟੋਏ ਟਿੱਬੇ ਆ ਰਿਪੇਅਰਾਂ ਹੋ ਜਾਣ, ਪੈਚ ਵਰਕ ਹੋ ਜਾਣ, ਸਾਨੂੰ ਥੋੜ੍ਹਾ ਟਾਈਮ ਮਿਲ ਜੂਗਾ।
ਅੱਛਾ, ਤੁਸੀਂ ਕਹਿ ਰਹੇ ਹੋ ਸਟੇਸ਼ਨ ਕੋਲ ਹੈ ਰੇਲਵੇ ਸਟੇਸ਼ਨ, ਉਹਦੇ ਕਰਕੇ ਚੂਹੇ ਹੋ ਸਕਦਾ ਹੈ ਕਿ ਜ਼ਮੀਨ ਪੋਲੀ ਕਰ ਦਿੰਦੇ ਹੋਣ। ਨਾਲ ਤੁਹਾਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੇ ਅਫਸਰ ਨੇ ਜੋ ਇਸ ਨੂੰ ਸਾਰਾ ਦੇਖ ਰੇਖ ਕਰਦੇ ਨੇ ਜਾਂ ਜਦੋਂ ਹੋਦੀਆਂ ਬਣਾਈਆਂ ਜਾਂਦੀਆਂ ਸੀਵਰੇਜ ਦੀਆਂ, ਉਹਨਾਂ ਦੀ ਵੀ ਕੋਈ ਨਾ ਕੋਈ ਨਲਾਇਕੀ ਹੋ ਸਕਦੀ ਹੈ?
ਇਹ ਕਿਹੜਾ ਅੱਜ ਦੀ ਬਣੀ ਹੈ ਉਹਦੀ, ਇਹ ਇਸੇ ਕਰਕੇ ਹੋ ਜਾਂਦਾ ਨਾ। ਇਹ ਬਹੁਤ ਆ ਦੇਖੋ ਨਾ ਢੱਕਣ ਦੇਖੋ, ਲੋਹੇ ਦਾ ਢੱਕਣ ਆ, ਅੱਜ ਕੱਲ੍ਹ ਲੋਹੇ ਦੇ ਢੱਕਣ ਹੀ ਨਹੀਂ ਹੁੰਦੇ, ਬਹੁਤ ਪੁਰਾਣੀ ਹੋਦੀ ਆ ਇਹ, ਇਸ ਕਰਕੇ ਇਹ ਹਿੱਲ ਗਈ। ਮੇਰੀ ਜੋ ਸੋਚ ਆ ਉਹਦੇ ਕਰਕੇ ਸਾਰਾ ਪਾਣੀ ਇੱਧਰ ਆ ਗਿਆ। ਹੁਣ ਇਹਦਾ ਇਹਦਾ ਸਾਰਾ ਮਲਬਾ ਉਹ 'ਚ ਚਲੇ ਗਿਆ, ਹੁਣ ਇਹਦੀ ਮਿੱਟੀ ਘੱਟਾ ਸਾਰਾ ਉਹ 'ਚ ਚਲੇ ਗਿਆ, ਉਹ ਜਾਮ ਹੋ ਗਿਆ।
ਹੁਣ ਕਿਵੇਂ ਇੱਥੇ ਕਦੋਂ ਤੱਕ ਰਿਪੇਅਰ ਕਰਵਾਈ ਜਾਣੀ ਹੈ?
ਹੁਣ ਸੁਪਰ ਸੈਕਸ਼ਨ ਰਾਤੀ ਐਸਸੀ ਨਾਲ ਗੱਲ ਕੀਤੀ ਆ ਮੈਂ, ਸੁਪਰ ਸੈਕਸ਼ਨ ਬੁਲਾਵਾਂਗੇ, ਉਹ ਉਹ ਨਾਲ ਸਫਾਈ ਕਰਾ ਕੇ ਤਾਂ ਥੋੜ੍ਹੀ ਰਾਹਤ ਮਿਲੂਗੀ। ਅਤੇ ਸਾਰਾ ਟੋਆ ਹੋਰ ਵੱਡਾ ਕਰਾਂਗੇ, ਕਿੱਥੋਂ ਕਿੱਥੋਂ ਪੁੱਲ ਆ ਉਹ ਚੰਗੀ ਤਰ੍ਹਾਂ ਭਰਾਂਗੇ, ਮਲਬਾ ਆ ਰਿਹਾ ਵਾ ਉਹ ਅਸੀਂ ਭਰ ਕੇ ਹੁਣ ਜੇ ਰਾ ਹੁਣ ਮੇਰੀ ਅਫਸਰਾਂ ਨਾਲ ਕਿਹੜੀ ਗੱਲ ਹੋ ਰਹੀ ਹੈ, ਇਸੇ ਕਰਕੇ ਹੋ ਰਹੀ ਹੈ। ਉਹ ਕਹਿੰਦੇ ਵੀ ਰਾਤ ਨੂੰ ਕਰਾਂਗੇ ਅਤੇ ਦਿਨੇ ਹੁਣ ਇਹਦਾ ਬਚਾਅ ਕਰਦੇ ਹਾਂ, ਸਾਰਾ ਬੰਦ ਕਰ ਦਿੰਦੇ ਹਾਂ ਅਤੇ ਰਾਤ ਨੂੰ ਜਦ ਪੁੱਟ ਕੇ ਜਦੇ ਤੋੜ ਕੇ ਕੰਧ ਪਿੱਛੋਂ ਪਾਣੀ ਸੀਵਰੇਜ ਕਿਹੜਾ ਆਉਂਦਾ ਵਾ, ਉਹਨੂੰ ਪਲੱਗ ਕਰਕੇ ਤੇ ਇੱਥੇ ਪਾਣੀ ਨਹੀਂ ਆਊਗਾ। ਜੇ ਤੇ ਪਿੱਛੋਂ ਪਾਣੀ ਆਈ ਗਿਆ ਫਿਰ ਤਾਂ ਹੋਣਾ ਹੀ ਨਹੀਂ ਠੀਕ। ਪਲੱਗ ਕਰਕੇ ਸੁਪਰ ਸੈਕਸ਼ਨ ਲਾ ਕੇ ਦਬਦਬ ਅਸੀਂ ਅੱਧੀਆਂ ਅੱਧੀਆਂ ਕੰਧਾਂ ਕਰ ਲਾਂਗੇ ਜਿੰਨਾ ਕੁ ਪਾਣੀ ਨਿਕਲਣਾ ਹੁੰਦਾ। ਉਸ ਤੋਂ ਬਾਅਦ ਦਿਨੇ ਅੱਧੀ ਕੰਧ ਹੋਰ ਕਰਕੇ ਹੋਦੀ ਪੂਰੀ ਕਰਾਂਗੇ ਤੇ ਇੱਥੇ ਮਲਬਾ ਪਾਵਾਂਗੇ।
ਤਾਂ ਬਿਲਕੁਲ ਇਹ ਸਨ Senior Deputy Mayor Rakesh Prashar ਜੋ ਮੌਕੇ ਤੇ ਪਹੁੰਚੇ ਹੋਏ ਨੇ ਔਰ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਬਹੁਤ ਪੁਰਾਣੀ ਹੈ ਹੋਦੀ ਬਣੀ ਹੋਈ ਹੈ। ਤਾਂ ਜਿਸ ਤਰ੍ਹਾਂ ਦੇ ਨਾਲ ਸੜਕ ਦੇ ਉੱਤੇ ਜਿਹੜਾ ਰੇਲਵੇ ਸਟੇਸ਼ਨ ਹੈ ਇੱਕਦਮ ਨਜ਼ਦੀਕ ਲੱਗਦਾ ਹੈ, ਤਾਂ ਰੇਲਵੇ ਸਟੇਸ਼ਨ ਕਰਕੇ ਹੋ ਸਕਦਾ ਚੂਹਿਆਂ ਦੇ ਵੱਲੋਂ ਮਿੱਟੀ ਪੋਲੀ ਕਰ ਦਿੱਤੀ ਗਈ ਹੈ, ਅਚਨਚੇਤ ਟੋਇਆ ਪੈ ਗਿਆ। ਪਰ ਰਾਹਤ ਵਾਲੀ ਗੱਲ ਇਹ ਹੈ ਕਿ ਕੋਈ ਵੀ ਟੂ ਵੀਲਰ ਜਾਂ ਫਿਰ ਫੋਰ ਵੀਲਰ ਇੱਥੋਂ ਨਹੀਂ ਲੰਘ ਲਿਆ ਸੀਗਾ, ਜਿਸ ਦੇ ਕਰਕੇ ਕੋਈ ਵੀ ਜਾਨੀ ਨੁਕਸਾਨ ਜਾਂ ਫਿਰ ਕੋਈ ਮਾਲੀ ਨੁਕਸਾਨ ਹੈ ਉਹ ਨਹੀਂ ਹੋਇਆ। ਔਰ ਇਹ ਕਿਹਾ ਜਾ ਰਿਹਾ ਕਿ ਰਾਤ ਦੇ ਸਮੇਂ, ਕਿਉਂਕਿ ਆਵਾਜਾਈ ਤੁਸੀਂ ਦੇਖ ਸਕਦੇ ਹੋ ਨਿਰੰਤਰ ਇਸ ਰੋਡ ਤੇ ਚੱਲਦੀ ਹੋਈ ਨਜ਼ਰ ਆ ਰਹੀ ਹੈ, ਕਾਫੀ ਜ਼ਿਆਦਾ ਟ੍ਰੈਫਿਕ ਵਾਲਾ ਭੀੜ ਭਾੜ ਵਾਲਾ ਇਲਾਕਾ, ਕਿਉਂਕਿ ਰੇਲਵੇ ਸਟੇਸ਼ਨ ਦੇ ਇੱਕਦਮ ਸਾਹਮਣੇ ਹੈ, ਵੱਡੀ ਗਿਣਤੀ ਵਿੱਚ ਯਾਤਰੀ ਇੱਥੇ ਪਹੁੰਚਦੇ ਨੇ, ਸ਼ਹਿਰ ਵਾਸੀ ਇੱਥੇ ਪਹੁੰਚਦੇ ਨੇ। ਪਰ ਹੁਣ Senior Deputy Mayor Ludhiana ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਨੂੰ ਰਾਤ ਦੇ ਸਮੇਂ ਸੀਵਰੇਜ ਨੂੰ ਪਲੱਗ ਕਰਕੇ ਅਧਿਕਾਰੀ ਇੱਥੇ ਮੌਕੇ ਤੇ ਮੌਜੂਦ ਨੇ, ਸੁਪਰ ਸੈਕਸ਼ਨ ਇਸ ਦੀ ਸਫਾਈ ਕਰਕੇ ਇਸ ਨੂੰ ਰਿਪੇਅਰ ਹੈ ਉਹ ਰਾਤੋਂ ਰਾਤ ਕਰਵਾ ਦਿੱਤਾ ਜਾਵੇਗਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Ludhiana. DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਇੱਕਦਮ ਬਾਹਰ ਸੜਕ ਧੱਸ ਚੁੱਕੀ ਹੋਈ ਹੈ, ਤਾਂ ਕਈ ਫੁੱਟ ਡੂੰਘਾ ਜਿਹੜਾ ਕਿ ਟੋਇਆ ਹੁੰਦਾ ਹੋਇਆ ਨਜ਼ਰ ਆਉਂਦਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਲੁਧਿਆਣੇ ਜੇਕਰ ਗੱਲ ਕਰੀਏ ਤਾਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਬਰਸਾਤ ਦਾ ਸਿਲਸਿਲਾ ਜਾਰੀ ਹੈ। ਹਾਲਾਂਕਿ ਅੱਜ ਜੇਕਰ ਬਰਸਾਤ ਦੀ ਗੱਲ ਕਰੀਏ ਤਾਂ ਅੱਜ ਬਰਸਾਤ ਤਾਂ ਨਹੀਂ ਪੈਂਦੀ ਹੋਈ ਨਜ਼ਰ ਆ ਰਹੀ। ਤਾਂ ਇੱਕ ਵਾਰ ਟੋਏ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਮੇਨ ਸੜਕ ਦੇ ਉੱਤੇ ਜਿਹੜਾ ਕਿ ਪੰਜ ਤੋਂ ਛੇ ਫੁੱਟ ਚੌੜਾ ਅਤੇ ਤਕਰੀਬਨ ਚਾਰ ਪੰਜ ਫੁੱਟ ਜਿਹੜਾ ਕਿ ਡੂੰਘਾ ਟੋਇਆ ਉਹ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਰੋਡ ਹੈ, ਮੇਨ ਰੋਡ ਹੈ ਜੋ ਜਲੰਧਰ ਬਾਈਪਾਸ ਤੋਂ ਸਟੇਸ਼ਨ ਵੱਲ ਨੂੰ ਆਉਂਦੀ ਹੈ, ਅੱਗੇ ਜਗਰਾਉਂ ਪੁਲ ਨੂੰ ਕਨੈਕਟ ਕਰਦੀ ਹੈ। ਆਵਾਜਾਈ ਹੈ ਜਿਹੜੀ ਤੁਸੀਂ ਨਿਰੰਤਰ ਉਸੇ ਤਰ੍ਹਾਂ ਨਾਲ ਚੱਲ ਰਹੀ ਹੈ। ਬੈਰੀਕੇਡਿੰਗ ਲਗਾ ਕੇ ਕੁਝ ਰਸਤਾ ਜਿਹੜਾ ਕਿ ਬੰਦ ਹੈ ਉਹ ਕੀਤਾ ਗਿਆ, ਅੱਧੀ ਸੜਕ ਨੂੰ ਬੰਦ ਕੀਤਾ ਗਿਆ। ਤਾਂ ਅਚਾਨਕ ਸੜਕ ਧੱਸ ਜਾਂਦੀ ਹੈ। ਤਾਂ ਮੌਕੇ ਤੇ Senior Deputy Mayor Rakesh Prashar ਜੀ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ। ਮੇਅਰ ਸਾਹਿਬ, ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਸੜਕ ਧੱਸ ਗਈ ਹੈ ਤੇ ਕਿਵੇਂ ਧੱਸੀ ਹੈ?
ਇਹ ਮੇਰੇ ਹਿਸਾਬ ਨਾਲ ਬਾਰਾਂ ਕੁ ਵਜੇ ਦਾ ਟਾਈਮ ਹੋਣਾ ਵਾ। ਮੈਂ ਸੰਸਕਾਰ ਸੀ ਕਿਸੇ ਦਾ, ਉੱਥੇ ਗਿਆ ਸੀ, ਉੱਥੇ ਮੈਨੂੰ ਟੈਲੀਫੋਨ ਆਇਆ, ਫਿਰ ਮੈਂ ਸ਼ਮਸ਼ਾਨ ਘਾਟ ਤੋਂ ਸਿੱਧਾ ਇੱਥੇ ਹੀ ਆ ਗਿਆ ਮੌਕੇ 'ਤੇ। ਅਤੇ ਰਸਤੇ 'ਚ ਮੈਂ ਸਾਰੇ ਅਫਸਰਾਂ ਨਾਲ ਗੱਲ ਕਰਦਾ ਹੀ ਆਇਆ ਅਤੇ ਮੇਰੇ ਆਉਂਦੇ ਨੂੰ ਤਿੰਨ ਚਾਰ ਅਫਸਰ ਆਏ ਆਇਆ ਵੀ ਗਏ ਪੰਦਰਾਂ ਮਿੰਟ 'ਚ। ਮੇਰੇ ਆਉਣ ਤੋਂ ਪਹਿਲਾਂ ਹੀ ਅਫਸਰ ਖੜ੍ਹੇ ਸੀਗੇ। ਇਹ ਸਹੀ ਮਾਇਨੇ 'ਚ ਹੋਇਆ ਇਸ ਤਰ੍ਹਾਂ ਵਾ, ਇਹ ਹੋਦੀ ਆ ਸੀਵਰੇਜ ਦੀ, ਉਹ ਹੋਦੀ ਦੀ ਇੱਕ ਕੰਧ ਬਹਿ ਗਈ, ਇੱਕ ਪਾਸਾ ਟੁੱਟਣ ਕਰਕੇ ਸਾਰਾ ਪਾਣੀ ਇੱਧਰ ਆ ਗਿਆ। ਇਹ ਥੋੜ੍ਹੀ ਮੇਰੇ ਹਿਸਾਬ ਨਾਲ ਪੋਲੀ ਹੋਣੀ ਹੈ, ਉਹਦੇ ਨਾਲ ਮਿੱਟੀ ਸਾਰੀ ਧੱਸ ਗਈ ਅਤੇ ਬਚਾਅ ਹੋ ਗਿਆ ਕਿਸੇ ਦਾ, ਕੋਈ ਲਾਂਘਾ ਨਹੀਂ ਉੱਤੇ ਲੰਘ ਨਹੀਂ ਰਿਹਾ ਸੀ, ਇਸ ਕਰਕੇ ਕੋਈ ਕਿਸੇ ਦੇ ਸੱਟ ਫੇਟ ਜਾਂ ਕਿਸੇ ਦਾ ਕੋਈ ਹਾਦਸੇ ਤੋਂ ਬਚ ਗਏ। ਹਾਂ।
ਅੱਛਾ ਮੇਅਰ ਸਾਹਿਬ, ਹਰ ਸਾਲ ਦੇਖਣ ਨੂੰ ਮਿਲਦਾ ਇਸ ਰੋਡ ਦੇ ਉੱਤੇ ਰੇਲਵੇ ਸਟੇਸ਼ਨ ਜੇਕਰ ਗੱਲ ਕਰੀਏ, ਹਾਲਾਂਕਿ ਲੋਕੇਸ਼ਨ ਡਿਫਰੈਂਟ ਹੁੰਦੀ ਹੈ ਪਰ ਕਿਤੇ ਨਾ ਕਿਤੇ ਸੜਕ ਜ਼ਰੂਰ ਧੱਸਦੀ ਹੈ ਹਰ ਸਾਲ, ਇਸ ਦੇ ਪਿੱਛੇ ਕਾਰਨ ਕੀ ਹੈ?
ਦੇਖੋ ਜੀ, ਮੈਂ ਵੀ ਤੀਹ ਸਾਲ ਦਾ ਐਸੇ ਰੋਡ ਦਾ ਲੰਘਦਾ ਹਮੇਸ਼ਾ ਹੀ, ਇਹ ਹੁੰਦਾ ਅਚਾਨਕ ਹੀ ਹੈ। ਇਹ ਨਹੀਂ ਵੀ ਪਹਿਲਾਂ ਥੋੜ੍ਹਾ ਟੋਆ ਸੀ ਉਹ ਵੱਧ ਕੇ ਵੱਡਾ ਹੋ ਗਿਆ, ਐਂ ਕਦੇ ਵੀ ਨਹੀਂ ਹੋਇਆ। ਨਹੀਂ ਤਾਂ ਛੋਟਾ ਮੋਟਾ ਜਿਵੇਂ ਮੈਂ ਨਿਕਲਦਾ ਜਾ ਰਿਹਾ, ਮੇਰੀ ਆਦਤ ਹੈ ਰੋਡ ਚੈੱਕ ਕਰਦਾ ਹੁੰਦਾ, ਰਾਤ ਨੂੰ ਨਿਕਲਾਂ ਲਾਈਟਾਂ ਚੈੱਕ ਕਰਦਾ ਰਹਿੰਦਾ ਵੀ ਲਾਈਟਾਂ ਤਾਂ ਨਹੀਂ ਬੰਦ। ਮਤਲਬ ਆਪਣੇ ਵਾਰਡ 'ਚ ਅਤੇ ਸ਼ਹਿਰ 'ਚ ਹਮੇਸ਼ਾ ਮੈਂ ਚੈੱਕ ਕਰਦਾ ਹੁੰਦਾ ਵੀ ਕੋਈ ਚੀਜ਼ ਦੀ ਕਮੀ ਤਾਂ ਨਹੀਂ। ਇਸ ਕਰਕੇ ਮੈਨੂੰ ਕਦੇ ਟੋਏ ਟਿੱਬੇ ਐਂ ਦਿਖੇ ਨਹੀਂ। ਹਾਂ, ਮੈਨੂੰ ਇੰਨਾ ਜ਼ਰੂਰ ਪਤਾ ਕਿ ਤੀਹ ਸਾਲ ਦਾ ਮੈਂ ਜੰਮਪਲ ਇੱਥੇ ਦਾ ਹੀ, ਸਟੇਸ਼ਨ ਕਰਕੇ ਇੱਥੇ ਚੂਹੇ ਬਹੁਤ ਆ।
ਅੱਛਾ ਜੀ।
ਚੂਹਿਆਂ ਕਰਕੇ ਮੇਰੀ ਸੋਚ ਆ, ਗਲਤ ਵੀ ਹੋ ਸਕਦੀ ਹੈ, ਚੂਹਿਆਂ ਕਰਕੇ ਸਾਰਾ ਥੋੜ੍ਹਾ ਜਿਹਾ ਪੋਲਾ ਪੋਲਾ ਹੋ ਜਾਂਦੀ ਹੈ, ਕਿਉਂਕਿ ਚੂਹੇ ਮਿੱਟੀ ਖਿੱਚਦੇ ਰਹਿੰਦੇ ਆ, ਤੁਹਾਨੂੰ ਪਤਾ ਹੀ ਹੈ, ਇਹਨਾਂ ਦੀ ਆਦਤ ਹੁੰਦੀ ਹੈ ਜਗ੍ਹਾ ਖਾਲੀ ਕਰ ਦਿੰਦੇ ਆ। ਹੋ ਸਕਦਾ ਇਸ ਸਟੇਸ਼ਨ ਕਰਕੇ, ਇਸੇ ਕਰਕੇ ਨੇੜੇ ਤੇੜੇ ਇਹੀ ਮੇਰੇ ਹਿਸਾਬ ਨਾਲ ਤਾਂ ਇਹੀ ਕਾਰਨ ਹੋ ਸਕਦਾ।
ਕੀ ਲੱਗਦਾ ਕਿ ਵੱਡਾ ਹਾਦਸਾ ਹੀ ਵਾਪਰ ਸਕਦਾ ਜਿਸ ਤਰ੍ਹਾਂ ਦੇ ਨਾਲ ਟੋਇਆ ਇੱਥੇ ਪੈਂਦਾ ਹੋਇਆ ਨਜ਼ਰ ਆ ਰਿਹਾ?
ਇਹਦਾ ਬਚਾਅ ਹੋ ਗਿਆ ਜੀ। ਟੋਆ ਦੇਖੋ ਨਾ, ਜੇ ਇੱਥੇ ਉੱਤੇ ਹੀ ਕਾਰ ਨਿਕਲਦੀ ਹੁੰਦੀ ਜਾਂ ਕੋਈ ਸਕੂਟਰ ਨਿਕਲਦਾ ਹੁੰਦਾ, ਉਹਨਾਂ ਵਿੱਚ ਹੀ ਚਲੇ ਜਾਣਾ ਸੀਗਾ, ਸੱਟ ਫੇਟ ਲੱਗਣੀ ਸੀ, ਨੁਕਸਾਨ ਹੋ ਸਕਦਾ ਸੀ ਕੋਈ। ਇਸ ਕਰਕੇ ਬਚਾਅ ਹੋ ਗਿਆ। ਅਤੇ ਮੈਂ ਤਾਂ ਇਹੀ ਕਹਿੰਦਾ ਵੀ ਹੁਣ ਦੋ ਦਿਨ ਲਗਾਤਾਰ ਧੁੱਪਾਂ ਪੈ ਜਾਣ, ਕਿਹੜੇ ਕਿਹੜੇ ਟੋਏ ਟਿੱਬੇ ਆ ਰਿਪੇਅਰਾਂ ਹੋ ਜਾਣ, ਪੈਚ ਵਰਕ ਹੋ ਜਾਣ, ਸਾਨੂੰ ਥੋੜ੍ਹਾ ਟਾਈਮ ਮਿਲ ਜੂਗਾ।
ਅੱਛਾ, ਤੁਸੀਂ ਕਹਿ ਰਹੇ ਹੋ ਸਟੇਸ਼ਨ ਕੋਲ ਹੈ ਰੇਲਵੇ ਸਟੇਸ਼ਨ, ਉਹਦੇ ਕਰਕੇ ਚੂਹੇ ਹੋ ਸਕਦਾ ਹੈ ਕਿ ਜ਼ਮੀਨ ਪੋਲੀ ਕਰ ਦਿੰਦੇ ਹੋਣ। ਨਾਲ ਤੁਹਾਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੇ ਅਫਸਰ ਨੇ ਜੋ ਇਸ ਨੂੰ ਸਾਰਾ ਦੇਖ ਰੇਖ ਕਰਦੇ ਨੇ ਜਾਂ ਜਦੋਂ ਹੋਦੀਆਂ ਬਣਾਈਆਂ ਜਾਂਦੀਆਂ ਸੀਵਰੇਜ ਦੀਆਂ, ਉਹਨਾਂ ਦੀ ਵੀ ਕੋਈ ਨਾ ਕੋਈ ਨਲਾਇਕੀ ਹੋ ਸਕਦੀ ਹੈ?
ਇਹ ਕਿਹੜਾ ਅੱਜ ਦੀ ਬਣੀ ਹੈ ਉਹਦੀ, ਇਹ ਇਸੇ ਕਰਕੇ ਹੋ ਜਾਂਦਾ ਨਾ। ਇਹ ਬਹੁਤ ਆ ਦੇਖੋ ਨਾ ਢੱਕਣ ਦੇਖੋ, ਲੋਹੇ ਦਾ ਢੱਕਣ ਆ, ਅੱਜ ਕੱਲ੍ਹ ਲੋਹੇ ਦੇ ਢੱਕਣ ਹੀ ਨਹੀਂ ਹੁੰਦੇ, ਬਹੁਤ ਪੁਰਾਣੀ ਹੋਦੀ ਆ ਇਹ, ਇਸ ਕਰਕੇ ਇਹ ਹਿੱਲ ਗਈ। ਮੇਰੀ ਜੋ ਸੋਚ ਆ ਉਹਦੇ ਕਰਕੇ ਸਾਰਾ ਪਾਣੀ ਇੱਧਰ ਆ ਗਿਆ।
ਹੁਣ ਕਿਵੇਂ ਇੱਥੇ ਕਦੋਂ ਤੱਕ ਰਿਪੇਅਰ ਕਰਵਾਈ ਜਾਣੀ?
ਹੁਣ ਇਹਦਾ ਇਹਦਾ ਸਾਰਾ ਮਲਬਾ ਉਹ 'ਚ ਚਲੇ ਗਿਆ, ਹੁਣ ਇਹਦੀ ਮਿੱਟੀ ਘੱਟਾ ਸਾਰਾ ਉਹ 'ਚ ਚਲੇ ਗਿਆ, ਉਹ ਜਾਮ ਹੋ ਗਿਆ। ਹੁਣ ਸੁਪਰ ਸੈਕਸ਼ਨ ਰਾਤੀ ਐਸਸੀ ਨਾਲ ਗੱਲ ਕੀਤੀ ਆ ਮੈਂ, ਸੁਪਰ ਸੈਕਸ਼ਨ ਬੁਲਾਵਾਂਗੇ, ਉਹ ਉਹ ਨਾਲ ਸਫਾਈ ਕਰਾ ਕੇ ਤਾਂ ਥੋੜ੍ਹੀ ਰਾਹਤ ਮਿਲੂਗੀ। ਅਤੇ ਸਾਰਾ ਟੋਆ ਹੋਰ ਵੱਡਾ ਕਰਾਂਗੇ, ਕਿੱਥੋਂ ਕਿੱਥੋਂ ਪੁੱਲ ਆ ਉਹ ਚੰਗੀ ਤਰ੍ਹਾਂ ਭਰਾਂਗੇ, ਮਲਬਾ ਆ ਰਿਹਾ ਵਾ ਉਹ ਅਸੀਂ ਭਰ ਕੇ ਹੁਣ ਜੇ ਰਾ ਹੁਣ ਮੇਰੀ ਅਫਸਰਾਂ ਨਾਲ ਕਿਹੜੀ ਗੱਲ ਹੋ ਰਹੀ ਹੈ, ਇਸੇ ਕਰਕੇ ਹੋ ਰਹੀ ਹੈ। ਉਹ ਕਹਿੰਦੇ ਵੀ ਰਾਤ ਨੂੰ ਕਰਾਂਗੇ ਅਤੇ ਦਿਨੇ ਹੁਣ ਇਹਦਾ ਬਚਾਅ ਕਰਦੇ ਹਾਂ, ਸਾਰਾ ਬੰਦ ਕਰ ਦਿੰਦੇ ਹਾਂ ਅਤੇ ਰਾਤ ਨੂੰ ਜਦ ਪੁੱਟ ਕੇ ਜਦੇ ਤੋੜ ਕੇ ਕੰਧ ਪਿੱਛੋਂ ਪਾਣੀ ਸੀਵਰੇਜ ਕਿਹੜਾ ਆਉਂਦਾ ਵਾ ਉਹਨੂੰ ਪਲੱਗ ਕਰਕੇ ਅਤੇ ਇੱਥੇ ਪਾਣੀ ਨਹੀਂ ਆਊਗਾ। ਜੇ ਤਾਂ ਪਿੱਛੋਂ ਪਾਣੀ ਆਈ ਗਿਆ ਫਿਰ ਤਾਂ ਹੋਣਾ ਹੀ ਨਹੀਂ ਠੀਕ। ਪਲੱਗ ਕਰਕੇ ਸੁਪਰ ਸੈਕਸ਼ਨ ਲਾ ਕੇ ਦਬ ਦਬ ਅਸੀਂ ਅੱਧੀਆਂ ਅੱਧੀਆਂ ਕੰਧਾਂ ਕਰ ਲਾਂਗੇ ਜਿੰਨਾ ਕੁ ਪਾਣੀ ਨਿਕਲਣਾ ਹੁੰਦਾ। ਉਸ ਤੋਂ ਬਾਅਦ ਦਿਨੇ ਅੱਧੀ ਕੰਧ ਹੋਰ ਕਰਕੇ ਹੋਦੀ ਪੂਰੀ ਕਰਾਂਗੇ ਅਤੇ ਇੱਥੇ ਮਲਬਾ ਪਾਵਾਂਗੇ।
ਤਾਂ ਬਿਲਕੁਲ ਇਹ ਸਨ Senior Deputy Mayor Rakesh Prashar ਜੋ ਮੌਕੇ ਤੇ ਪਹੁੰਚੇ ਹੋਏ ਨੇ ਔਰ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਬਹੁਤ ਪੁਰਾਣੀ ਹੈ, ਹੋਦੀ ਬਣੀ ਹੋਈ ਹੈ। ਤਾਂ ਜਿਸ ਤਰ੍ਹਾਂ ਦੇ ਨਾਲ ਸੜਕ ਦੇ ਉੱਤੇ ਅ, ਜਿਹੜਾ ਰੇਲਵੇ ਸਟੇਸ਼ਨ ਹੈ ਇੱਕਦਮ ਨਜ਼ਦੀਕ ਲੱਗਦਾ ਹੈ, ਤਾਂ ਰੇਲਵੇ ਸਟੇਸ਼ਨ ਕਰਕੇ ਹੋ ਸਕਦਾ ਚੂਹਿਆਂ ਦੇ ਵੱਲੋਂ ਮਿੱਟੀ ਪੋਲੀ ਕਰ ਦਿੱਤੀ ਗਈ ਹੈ, ਅਚਨਚੇਤ ਟੋਇਆ ਅ, ਪੈ ਗਿਆ। ਪਰ ਰਾਹਤ ਵਾਲੀ ਗੱਲ ਇਹ ਹੈ ਕਿ ਕੋਈ ਵੀ ਟੂ ਵੀਲਰ ਜਾਂ ਫਿਰ ਫੋਰ ਵੀਲਰ ਇੱਥੋਂ ਨਹੀਂ ਲੰਘ ਲਿਆ ਸੀਗਾ, ਜਿਸ ਦੇ ਕਰਕੇ ਕੋਈ ਵੀ ਜਾਨੀ ਨੁਕਸਾਨ ਜਾਂ ਫਿਰ ਕੋਈ ਮਾਲੀ ਨੁਕਸਾਨ ਹੈ ਉਹ ਨਹੀਂ ਹੋਇਆ। ਔਰ ਇਹ ਕਿਹਾ ਜਾ ਰਿਹਾ ਕਿ ਰਾਤ ਦੇ ਸਮੇਂ, ਕਿਉਂਕਿ ਆਵਾਜਾਈ ਤੁਸੀਂ ਦੇਖ ਸਕਦੇ ਹੋ ਨਿਰੰਤਰ ਇਸ ਰੋਡ ਤੇ ਚੱਲਦੀ ਹੋਈ ਨਜ਼ਰ ਆ ਰਹੀ ਹੈ, ਕਾਫੀ ਜ਼ਿਆਦਾ ਟ੍ਰੈਫਿਕ ਵਾਲਾ, ਭੀੜ ਭਾੜ ਵਾਲਾ ਇਲਾਕਾ, ਕਿਉਂਕਿ ਰੇਲਵੇ ਸਟੇਸ਼ਨ ਦੇ ਇੱਕਦਮ ਸਾਹਮਣੇ ਹੈ, ਵੱਡੀ ਗਿਣਤੀ ਵਿੱਚ ਯਾਤਰੀ ਇੱਥੇ ਪਹੁੰਚਦੇ ਨੇ, ਸ਼ਹਿਰ ਵਾਸੀ ਇੱਥੇ ਪਹੁੰਚਦੇ ਨੇ। ਪਰ ਹੁਣ Senior Deputy Mayor Ludhiana ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਨੂੰ ਰਾਤ ਦੇ ਸਮੇਂ ਸੀਵਰੇਜ ਨੂੰ ਪਲੱਗ ਕਰਕੇ ਅਧਿਕਾਰੀ ਇੱਥੇ ਮੌਕੇ ਤੇ ਮੌਜੂਦ ਨੇ, ਸੁਪਰ ਸੈਕਸ਼ਨ ਇਸ ਦੀ ਸਫਾਈ ਕਰਕੇ ਇਸ ਨੂੰ ਰਿਪੇਅਰ ਹੈ ਉਹ ਰਾਤੋਂ ਰਾਤ ਕਰਵਾ ਦਿੱਤਾ ਜਾਵੇਗਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Ludhiana.